ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਰਾਜੀ ਖੁਸ਼ੀ, ਤੰਦਰੁਸਤ, ਭਾਵ ਫਿੱਟ ਹੋਵੋਗੇ। ਜਿਹੜਾ ਅੱਜ ਦਾ ਮੁੱਦਾ ਆਪਣਾ, ਉਹ ਵੀ ਫਿੱਟ ਦਾ ਹੀ ਹੈ ਵੀ ਆਪਣੇ ਆਪ ਨੂੰ ਅਸੀਂ ਕਿਸ ਤਰ੍ਹਾਂ ਫਿੱਟ ਰੱਖ ਸਕਦੇ ਹਾਂ। ਫਿੱਟ ਰੱਖਣਾ ਕੋਈ ਬਹੁਤੀ ਵੱਡੀ ਔਖੀ ਗੱਲ ਨਹੀਂ ਹੈ, ਪਰ ਆਪਾਂ ਨੂੰ ਆਪਣੇ ਨਿੱਤ ਦੇ ਰੁਝੇਵਿਆਂ ਨੂੰ, ਆਦਤਾਂ ਨੂੰ ਥੋੜ੍ਹਾ ਜਿਹਾ ਸੁਧਾਰਨਾ ਪੈਣਾ। ਉਹ ਕਿਸ ਤਰ੍ਹਾਂ? ਆਪਣਾ ਜਿਹੜਾ ਬੈਠਣ ਉੱਠਣ ਦਾ ਤਰੀਕਾ ਹੈ, ਪੈਣ ਦਾ ਤਰੀਕਾ ਹੈ, ਤੁਰਨ ਦਾ ਤਰੀਕਾ ਹੈ, ਇਹ ਸਾਰੇ ਤਰੀਕੇ ਨੇ ਜਿਹੜੇ ਆਪਣੇ, ਇਹ ਆਪਣੇ ਸਰੀਰ ਨੂੰ ਫਿੱਟ ਰੱਖਣ ਵਿੱਚ ਬਹੁਤ ਸਹਿਯੋਗ ਦਿੰਦੇ ਹਨ। ਇਸ ਦੇ ਨਾਲ ਨਾਲ ਆਪਾਂ ਨੂੰ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਨੂੰ ਥੋੜ੍ਹਾ ਜਿਹਾ ਸੁਧਾਰਨਾ ਪੈਣਾ ਅਤੇ ਸਮੇਂ ਦੇ ਪਾਬੰਦ ਹੋਣਾ। ਇਹ ਪੰਜ ਸੱਤ ਗੱਲਾਂ ਨੇ ਜਿਹੜੀਆਂ ਆਪਾਂ, ਇਹ ਆਮ ਗੱਲ ਹੈ, ਕੋਈ ਬਾਹਲੀ ਔਖੀ ਗੱਲ ਨਹੀਂ, ਕਰ ਸਕਦੇ ਹਾਂ। ਉਹ ਗੱਲਾਂ ਕੀ ਨੇ? ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰਨੀਆਂ ਨੇ। ਸੁਬਾਹ ਉੱਠਣਾ, ਉਸ ਤੋਂ ਬਾਅਦ ਸ਼ਾਮ ਦੇ ਸੌਣ ਤੱਕ ਆਪਾਂ ਨੂੰ ਗੱਲਾਂ ਦਾ ਧਿਆਨ ਦੇਣਾ ਪੈਣਾ। ਕੋਈ ਖਾਸ ਵੱਡੀ ਗੱਲ ਨਹੀਂ ਹੈਗੀ, ਕਿਸੇ ਲਈ ਵੀ ਔਖੀ ਗੱਲ ਨਹੀਂ ਹੈ, ਉਹ ਬੰਦਾ ਹਰੇਕ ਕਰ ਸਕਦਾ ਹੈ। ਅੱਛਾ, ਇੱਕ ਚੀਜ਼ ਹੋਰ ਹੈ, ਫਿੱਟ ਦਾ ਮਤਲਬ ਕੀ ਹੈ? ਆਪਣੇ ਆਪਣੇ ਹਿਸਾਬ ਨਾਲ ਹਰੇਕ ਬੰਦਾ ਆਪਣੀ fitness ਨੂੰ ਦਰਸਾਉਂਦਾ ਹੈ, ਦੱਸਦਾ ਹੈ ਵੀ ਮੈਂ ਇਸ ਤਰ੍ਹਾਂ ਫਿੱਟ ਹਾਂ, ਮੈਂ ਇਸ ਤਰ੍ਹਾਂ ਫਿੱਟ ਹਾਂ। ਪਰ ਫਿੱਟ ਦਾ ਮਤਲਬ ਕੀ ਹੈ? ਬੰਦਾ ਹਰ ਜਗ੍ਹਾ ਤੇ ਫਿੱਟ ਹੋ ਜਾਣਾ। ਮਤਲਬ ਜੇ ਆਪਾਂ ਕੋਈ ਚੀਜ਼ ਪਾਉਂਦੇ ਹਾਂ, ਬੂਟ ਪਾਉਂਦੇ ਹਾਂ, ਉਹ ਵੀ ਜੇ ਫਿੱਟ ਬੈਠੂ ਤਾਂ ਸਹੀ ਰਹਿੰਦਾ ਹੈ। ਇਸ ਤਰ੍ਹਾਂ ਬੰਦੇ ਦਾ ਸਰੀਰ ਹੈ, ਜੇ ਫਿੱਟ ਹੋਊਗਾ ਤਾਂ ਹਰ ਜਗ੍ਹਾ ਤੇ ਫਿੱਟ ਹੋਊ। fitness ਦਾ ਮਤਲਬ ਹੁੰਦਾ ਹੈ ਵੀ ਹਰ ਜਗ੍ਹਾ, ਮਤਲਬ ਜਿਵੇਂ ਲੌਂਗ ਜੰਪ ਲਾਉਣਾ ਹੈ ਤਾਂ ਉਹਨੇ ਲੌਂਗ ਜੰਪ ਵੀ ਮਾਮੂਲੀ ਗੱਲ ਲੱਗੇ ਉਹਨੂੰ, ਹਾਈ ਜੰਪ ਲਾਉਣਾ ਤਾਂ ਵੀ ਮਾਮੂਲੀ ਗੱਲ ਲੱਗੇ, ਤੇ ਰੇਸ ਲਾਉਣੀ ਹੈ ਕੋਈ, ਉਹ ਵੀ ਮਾਮੂਲੀ ਗੱਲ ਲੱਗੇ, ਥਰੋਆਂ ਸਿੱਟਣੀਆਂ ਨੇ, ਉਹ ਵੀ ਮਾਮੂਲੀ ਗੱਲ ਲੱਗੇ। ਇਸ ਤਰ੍ਹਾਂ ਦਾ fitness ਹੈ ਜਿਹੜੀ, ਉਹ ਜ਼ਰੂਰੀ ਹੈ। ਹੁਣ ਜਿੰਮ ਦੇ ਟ੍ਰੇਨੀ ਉਹ ਕੀ ਕਰਦੇ ਨੇ? ਉਹਨਾਂ ਨੇ ਡੌਲੇ ਜਿਹੇ ਬਣਾ ਲੈਂਦੇ ਨੇ ਆਪਣੇ, ਉਹ ਆਪਣੇ ਆਪ ਨੂੰ ਫਿੱਟ ਸਮਝੀ ਜਾਂਦੇ ਨੇ। ਕੋਈ ਜਾਨ 'ਚ ਹੁੰਦੇ ਨੇ ਤਕੜੇ ਭਲਵਾਨ, ਭਾਰੀ ਹੁੰਦੇ ਨੇ, ਉਹ ਕਹਿੰਦੇ ਨੇ ਅਸੀਂ ਫਿੱਟ ਹੈ। ਕੋਈ ਜਮਾਂ ਲਿੱਸਾ ਹੁੰਦਾ, ਮਤਲਬ ਕੀ ਹੁੰਦਾ, ਪਤਲਾ ਹੁੰਦਾ, ਮੱਚ ਮਰੇ ਪਏ ਹੁੰਦੇ ਨੇ, ਉਹ ਕਹਿੰਦੇ ਨੇ ਅਸੀਂ ਫਿੱਟ ਹੈ। ਇਹ fitness ਦਾ ਮਤਲਬ ਕੀ ਹੈ? ਵੀ ਬੰਦਾ ਖਿਡਾਰੀ ਹਰ ਜਗ੍ਹਾ ਤੇ ਫਿੱਟ ਬੈਠੇ, ਭਾਵ ਹਰ ਚੀਜ਼ ਨੂੰ ਫੁਰਤੀ ਨਾਲ ਭੱਜ ਕੇ ਕਰੇ, ਕੋਈ ਉਹਨੂੰ ਦੁੱਖ ਤਕਲੀਫ ਨਾ ਆਵੇ, ਉਹਦਾ ਸਾਹ ਨਾ ਚੜ੍ਹੇ। ਮਤਲਬ ਰਨਿੰਗ ਕਰਨੀ ਹੈ ਤਾਂ ਰਨਿੰਗ 'ਚ ਪੂਰਾ ਫਾਸਟ ਹੋਵੇ, ਲੌਂਗ ਜੰਪ, ਹਾਈ ਜੰਪ, ਥਰੋਆਂ, ਛਾਲਾਂ ਲਾ ਲਓ ਵੀ ਜਿੰਨੀਆਂ ਵੀ ਕੋਈ ਉਹ ਹੈ, ਹੋਰ ਚੀਜ਼ਾਂ ਗੇਮਾਂ ਕਰਨੀਆਂ ਨੇ, ਸਾਰੀਆਂ 'ਚ ਫਿੱਟ ਹੋਵੇ, ਉਹ ਹੁੰਦੀ ਹੈ fitness. ਉਹੋ ਜਿਹੀ fitness ਸਾਰੀ ਉਮਰ ਰਹਿੰਦੀ ਹੈ। ਜੋ ਆਪਾਂ ਕਰਦੇ ਹਾਂ ਜਿੰਮ ਵਗੈਰਾ ਐਰਾ ਵਗੈਰਾ, ਜਦੋਂ ਛੱਡ ਦਿੱਤੀ ਤਾਂ ਆਪਾਂ ਫਿੱਟ ਨਹੀਂ ਰਹਿੰਦੇ, ਦੁਬਾਰੇ ਬੋਝਲ ਹੋ ਜਾਂਦੇ ਜਾਂ ਸਰੀਰ ਹੋਰ ਗੋਡੇ ਹੱਡ ਪੈਰ ਟੁੱਟਣ ਲੱਗ ਜਾਂਦੇ। ਇਹੋ ਜਿਹੀ fitness ਆਪਾਂ ਨੂੰ ਜਿਹੜੀ ਸਾਰੀ ਉਮਰ ਰਹੇ, ਆਪਾਂ ਉਹ ਫਿੱਟ ਹੋਣਾ। ਉਸ ਫਿੱਟ ਹੋਣ ਲਈ ਆਪਾਂ ਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਦੇਣਾ ਪੈਂਦਾ। ਅੱਛਾ, ਇੱਕ ਚੀਜ਼ ਹੋਰ ਦੇਖੋ, ਜਿਹੜੇ ਨਸ਼ੇੜੀ ਨੇ ਉਹ ਆਪਣੀ fitness ਨੂੰ ਹੋਰ ਤਰ੍ਹਾਂ ਦਰਸਾਉਂਦੇ ਨੇ। ਉਹ ਕੀ ਕਰਦੇ ਨੇ? ਜਿਵੇਂ ਹੁਣ ਸ਼ਰਾਬ ਪੀਣ ਵਾਲਾ, ਉਹ ਕਹਿ ਦਿੰਦਾ ਵੀ ਮੈਂ ਇੱਕ ਬੋਤਲ ਪੀ ਜਾਂਦਾ, ਮੈਂ ਫੇਰ ਨਹੀਂ ਡਿੱਗਦਾ, ਮੈਂ ਫਿੱਟ ਹਾਂ।
ਇਹ ਆਪਣਾ ਆਪਣਾ ਢੰਗ ਹੈ। ਹੋਰ ਨਸ਼ੇ ਵਾਲੇ ਲਾ ਲਓ, ਉਹ ਕਹਿਣਗੇ ਵੀ ਮੈਂ ਇਹ ਨਸ਼ਾ ਕਰਕੇ ਮੈਂ ਇੰਨਾ ਕਰ ਜਾਂਦਾ, ਮੈਂ 8 ਬੋਤਲਾਂ ਬੀਅਰ ਦੀਆਂ ਪੀ ਜਾਂਦਾ, ਮੈਂ ਇੱਕ ਬੋਤਲ ਸਵਾ ਬੋਤਲ ਦਾਰੂ ਦੀ ਪੀ ਜਾਂਦਾ, ਮੈਂ ਫਿੱਟ ਹਾਂ, ਮੈਨੂੰ ਕੁਛ ਨਹੀਂ ਹੁੰਦਾ, ਮੈਂ ਡਿੱਗਦਾ ਨਹੀਂ। ਉਹ ਆਪਦੇ ਤਰੀਕੇ ਨਾਲ ਆਪਦੀ fitness ਦੱਸਦੇ ਨੇ। ਇਸ ਤਰ੍ਹਾਂ ਹਰੇਕ ਬੰਦਾ ਆਪਦੀ fitness ਆਪਦੇ ਤਰੀਕੇ ਨਾਲ ਦੱਸਦਾ, ਪਰ ਆਪਾਂ ਚਾਹੁੰਦੇ ਹਾਂ ਵੀ ਆਪਾਂ ਸਾਰੀ ਉਮਰ ਜਿੰਨੇ ਚਿਰ ਜ਼ਿੰਦਗੀ ਜਿਉਂਦੇ ਹਾਂ ਤਾਂ ਉਹ fitness ਆਪਣੀ ਬਣੀ ਰਹੇ। ਉਹ fitness ਕਿਵੇਂ ਬਣੀ ਰਹੂਗੀ? ਉਹ ਆਪਣੇ ਡੇਲੀ ਦੀਆਂ 5-7 ਗੱਲਾਂ ਨੇ ਜਿਹੜੀਆਂ ਡੇਲੀ ਦੇ ਰੂਟੀਨ 'ਚ ਆਪਾਂ ਨੂੰ ਵਰਤਣੀਆਂ ਪੈਣਗੀਆਂ ਤੇ ਆਪਾਂ ਨੂੰ ਉਹ ਗੱਲਾਂ ਵਰਤ ਕੇ ਫਿੱਟ ਰਹਿ ਸਕਦੇ। ਉਹ ਗੱਲਾਂ ਕੀ ਨੇ? ਸਵੇਰ ਤੋਂ ਲੱਗ ਜਾਓ ਆਪਾਂ। ਜਦੋਂ ਸਵੇਰੇ ਉੱਠਦੇ ਹਾਂ, ਆਪਾਂ ਕੁਛ ਨਹੀਂ ਕਰਨਾ, ਸਿਰਫ ਪੈ ਕੇ ਆਪਣੀਆਂ ਲੱਤਾਂ ਤੇ ਬਾਹਾਂ ਨੂੰ, ਲੱਤਾਂ ਨੂੰ ਥੱਲੇ ਵਾਲੇ ਪਾਸੇ ਤੇ ਬਾਹਾਂ ਨੂੰ ਉੱਪਰ ਵਾਲੇ ਪਾਸੇ ਖਿੱਚ ਕੇ ਪੈਣਾ। 5-10 ਮਿੰਟ ਜਿੰਨਾ ਵੀ ਚਿਰ ਤੁਸੀਂ ਪੈਣਾ, ਸਿੱਧੇ ਪੈਣਾ। ਆਪਣਾ ਪੈਣ ਖੜ੍ਹਨ ਦਾ ਢੰਗ ਹੀ ਆਪਾਂ ਨੂੰ ਫਿੱਟ ਰੱਖਣ ਦੇ ਵਿੱਚ ਬਹੁਤ ਮਦਦ ਕਰੂ। ਜਦੋਂ ਵੀ ਪੈਣਾ, ਸਿੱਧੇ ਪੈਣ ਦੀ ਕੋਸ਼ਿਸ਼ ਵੱਧ ਤੋਂ ਵੱਧ ਕਰਨੀ ਹੈ। ਇਹ ਨਹੀਂ ਹੈਗਾ ਵੀ ਇਕੱਠੇ ਜਿਹੇ ਹੋ ਕੇ ਪੈ ਗਏ, ਟੇਢੇ ਜਿਹੇ ਹੋ ਕੇ ਪੈ ਗਏ, ਵਿੰਗੇ ਜਿਹੇ, ਕਿਸੇ ਤਰ੍ਹਾਂ ਹੋਰ ਨਹੀਂ, ਸਿੱਧੇ ਪੈਣ ਦੀ ਕੋਸ਼ਿਸ਼ ਕਰਨੀ ਹੈ ਵੱਧ ਤੋਂ ਵੱਧ। ਇੱਕ ਸਿਰਹਾਣਾ ਨਹੀਂ ਲਾਉਣਾ ਹੈ, ਸਿਰਹਾਣਾ ਬੰਦ ਕਰ ਦੇਣਾ ਜਮਾਂ। ਫਲੈਟ ਪੈਣ ਦੀ ਕੋਸ਼ਿਸ਼ ਕਰਨੀ ਹੈ, ਜਿਹਦੇ ਨਾਲ ਤੁਹਾਡਾ ਸਰੀਰ ਇੱਕਦਮ ਫਿੱਟ ਰਹੂਗਾ। ਫਿਰ ਸਵੇਰੇ ਉੱਠਣ ਸਾਰ ਆਪਾਂ ਕੀ ਕਰਨਾ ਹੈ? ਇੱਕ ਗਲਾਸ ਨੋਰਮਲ ਪਾਣੀ ਦਾ ਪੀਣਾ। ਉਹ ਕਿਵੇਂ ਪੀਣਾ? ਕੋਈ ਬੁਰਸ਼ ਨਹੀਂ ਕਰਨਾ, ਕੁਛ ਹੋਰ ਨਹੀਂ ਕਰਨਾ, ਸਿਰਫ ਆਪਾਂ ਇੱਕ ਘੁੱਟ ਘੁੱਟ ਕਰਕੇ ਉਹ ਪਾਣੀ ਪੀਣਾ ਹੌਲੀ ਹੌਲੀ। ਉਹ ਪਾਣੀ ਪੀਣ ਤੋਂ ਬਾਅਦ ਥੋੜ੍ਹਾ ਬਹੁਤਾ ਤੋਰਾ ਫੇਰਾ ਕਰਕੇ ਆਪਦਾ ਬਾਹਰ ਅੰਦਰ ਜਾ ਕੇ, ਜਿਵੇਂ ਵੀ ਆਪਣਾ ਕੋਈ ਉਹ ਹੈ, ਉਹ ਬਾਹਰ ਅੰਦਰ ਜਾ ਕੇ ਆਪਾਂ ਆਪਣੀਆਂ ਐਕਸਰਸਾਈਜ਼ਾਂ, ਅੱਧਾ ਘੰਟਾ ਐਕਸਰਸਾਈਜ਼ਾਂ ਲਈ ਕੱਢਣਾ। ਉਹ ਚਾਹੇ ਤੁਸੀਂ ਘਰੇ ਕਰ ਲਓ, ਜੇ ਰਨਿੰਗ ਕਰ ਸਕਦੇ ਹੋ ਤਾਂ ਬਾਹਲੀ ਵਧੀਆ ਗੱਲ ਹੈ, ਨਾਲ ਉਹਦੇ ਥੋੜ੍ਹੀਆਂ ਬਹੁਤੀਆਂ ਐਕਸਰਸਾਈਜ਼ਾਂ ਕਰ ਲਓ। ਡੇਲੀ ਦਾ 15-20 ਮਿੰਟ ਰਨਿੰਗ ਕਰ ਲਓ, ਉਸ ਤੋਂ ਬਾਅਦ ਐਕਸਰਸਾਈਜ਼ਾਂ ਕਰ ਲਓ। ਉਸ ਤੋਂ ਬਾਅਦ ਉਹੀ ਜੇ ਤੁਸੀਂ ਰਨਿੰਗ ਨਹੀਂ ਕਰਨੀ, ਉੱਥੇ ਇੱਕ ਥਾਵੇਂ ਖੜ੍ਹੇ ਰਨਿੰਗ ਕਰ ਸਕਦੇ ਹੋ, ਆਪਦੀਆਂ ਐਕਸਰਸਾਈਜ਼ਾਂ ਕਰ ਸਕਦੇ ਹੋ। ਇਹ ਨਹੀਂ ਹੈਗਾ ਵੀ ਤੁਸੀਂ ਡੇਲੀ ਇੱਕੋ ਐਕਸਰਸਾਈਜ਼ ਦੇ ਮਗਰ ਪਏ ਰਹਿਣਾ ਹੈ ਜਾਂ ਵੀ ਇਹੀ ਕਰਨੀ ਹੈ, ਜਿਹੜਾ ਤੁਹਾਡਾ ਜੀਅ ਕਰਦਾ। ਕੋਈ ਇਹ 'ਤੇ ਜ਼ੋਰ ਨਹੀਂ ਹੈ ਵੀ ਆਹ ਹੀ ਐਕਸਰਸਾਈਜ਼ ਕਰਨੀ ਹੈ। ਤੁਸੀਂ ਆਪਦੇ ਸਰੀਰ ਨੂੰ ਫਿੱਟ ਰੱਖਣ ਲਈ 15-20 ਮਿੰਟ, ਅੱਧਾ ਘੰਟਾ ਵਾਰਮ ਅਪ ਹੀ ਕਰਨਾ, ਕੁਛ ਨਹੀਂ ਕਰਨਾ ਉਹ, ਜਿਹਦੇ ਨਾਲ ਤੁਹਾਡਾ ਪਸੀਨਾ ਨਿਕਲਣ ਲੱਗ ਜੂ। ਉਹ ਕੋਈ ਵੀ ਐਕਸਰਸਾਈਜ਼ ਆਉਂਦੀ ਹੈ, ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ, ਉਹ ਕਰ ਸਕਦੇ ਹੋ। ਉਹਦੇ ਨਾਲ ਤੁਸੀਂ ਫਿੱਟ ਰਹੋਗੇ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ? ਦੁਬਾਰਾ ਪਾਣੀ ਫੇਰ ਪੀਣਾ। ਪਾਣੀ ਵੱਧ ਤੋਂ ਵੱਧ ਪੀਣ ਦੀ ਕੋਸ਼ਿਸ਼ ਕਰਨੀ ਹੈ, ਇੰਨਾ ਓਵਰ ਵੀ ਨਹੀਂ ਪੀਣਾ ਵੀ ਬੰਦਾ ਔਖਾ ਹੋਣ ਲੱਗ ਜੇ। ਪਾਣੀ ਪੀਣਾ ਘੁੱਟ ਘੁੱਟ ਕਰਕੇ ਪਾਣੀ ਪੀਣਾ। ਆਪਦਾ ਨਹਾ ਧੋ ਕੇ, ਬੁਰਸ਼ ਕਰਕੇ, ਫਰੈਸ਼ ਹੋ ਕੇ ਆਪਦਾ ਕੀ ਕਰਨਾ ਤੁਸੀਂ, ਉਸ ਤੋਂ ਬਾਅਦ ਰੋਟੀ ਹੈ ਜਿਹੜੀ।
ਲੇਟ ਖਾਣੀ ਹੈ, ਭਾਵ ਸਵੇਰ ਦਾ ਬ੍ਰੇਕਫਾਸਟ ਹੈ ਜਿਹੜਾ ਉਹ ਲੇਟ ਖਾਣਾ। ਇਹ ਨਹੀਂ ਹੈ ਵੀ ਨਾਲ ਦੀ ਨਾਲ ਹੀ ਆਪਾਂ ਖਾਣਾ ਸਟਾਰਟ ਕਰ ਦਈਏ, ਆਪਾਂ ਲੇਟ ਖਾਣਾ, ਕਿਉਂਕਿ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਹੈ ਉਹਦੇ ਨਾਲ ਤਕੜਾ ਹੋਊਗਾ। ਉਹ ਕੀ ਕਰਨਾ, ਤੁਸੀਂ ਰੋਟੀ ਖਾਣੀ ਹੈ ਘੱਟੋ ਘੱਟ 10, 10:15 ਵਜੇ। ਉਹਦੇ ਨਾਲ ਤੁਹਾਨੂੰ ਆਪ ਹੀ ਪਤਾ ਲੱਗਣ ਲੱਗ ਜੂ, ਨਾਲ ਤਾਂ ਤੁਹਾਨੂੰ ਭੁੱਖ ਲੱਗੂਗੀ, ਨਾਲੇ ਤੁਹਾਡਾ ਸਰੀਰ ਦੱਸੂਗਾ। ਇਹ fitness ਦਾ ਬਹੁਤ ਵਧੀਆ ਇੱਕ ਆਪਾਂ ਨੂੰ ਢੰਗ ਮਿਲੂਗਾ, ਪਤਾ ਲੱਗੂ ਤੁਹਾਨੂੰ, ਆਪਦੇ ਪੇਟ ਨੂੰ ਪਤਾ ਲੱਗੂ ਜਦੋਂ ਭੁੱਖ ਲੱਗੂਗੀ। ਉਸ ਤੋਂ ਬਾਅਦ ਆਪਾਂ ਨੇ ਬ੍ਰੇਕਫਾਸਟ ਕੀਤਾ। ਬ੍ਰੇਕਫਾਸਟ ਕਰਨ ਤੋਂ ਬਾਅਦ ਆਪਦਾ ਜੋ ਵੀ ਆਪਦਾ ਰੂਟੀਨ ਹੈ ਤੁਹਾਡਾ ਉਹ ਕਰੋ, ਜੋ ਵੀ ਕੋਈ ਕੰਮ ਕਰਨਾ ਜਾਂ ਕੁਛ ਵੀ ਕਰਨਾ ਕੁਛ ਕਰੋ। ਉਦੋਂ ਕੀ ਹੈ, ਇੱਕ ਆਪਾਂ ਕਿਤੇ ਵੀ ਜਾਂਦੇ ਹਾਂ, ਕੋਈ ਮੋਟਰਸਾਈਕਲ ਵਗੈਰਾ ਜਾਂ ਗੱਡੀ ਵਗੈਰਾ ਤੇ, ਉਹ 'ਤੇ ਬੈਠਣ ਦਾ ਢੰਗ ਵੀ ਇਹੋ ਜਿਹਾ ਹੋਣਾ ਚਾਹੀਦਾ। ਇਹ ਨਹੀਂ ਹੈਗਾ ਵੀ ਆਪਣਾ ਢੰਗ ਊਈਂ ਐਂ ਜੇ ਬਹਿ ਗਏ, ਐਂ ਜੇ ਹੋ ਗਏ। ਸਿੱਧਾ ਰੀੜ੍ਹ ਦੀ ਹੱਡੀ ਨੂੰ ਜਿੰਨਾ ਸਿੱਧਾ ਰੱਖਣ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਆਪਣੇ ਆਪ ਮਹਿਸੂਸ ਹੋਣ ਲੱਗ ਜਾਵੇਗਾ ਵੀ ਹਾਂ, ਸਾਡੇ 'ਚ fitness ਆ ਰਹੀ ਹੈ। ਜਿੰਨਾ ਰੀੜ੍ਹ ਦੀ ਹੱਡੀ ਨੂੰ ਸਿੱਧਾ ਰੱਖਣ ਦੀ ਕੋਸ਼ਿਸ਼ ਕਰੋਗੇ, ਉਹਦੇ ਨਾਲ ਤੁਹਾਡੀ fitness ਦਾ ਬਹੁਤ ਫਰਕ ਪੈਣਾ। ਮੋਟਰਸਾਈਕਲ ਤੇ ਜਾਂਦੇ ਹੋ ਤਾਂ ਵੀ ਸਿੱਧਾ ਰਹਿਣ ਦੀ ਕੋਸ਼ਿਸ਼ ਕਰਿਓ, ਪੇਟ ਸਿੱਧਾ ਐ ਫਲੈਟ ਹੋ ਜਾਊਗਾ ਤੁਹਾਡਾ, ਤੇ ਰੀੜ੍ਹ ਦੀ ਹੱਡੀ ਨੂੰ ਸਿੱਧਾ ਰੱਖਣ ਦੀ ਕੋਸ਼ਿਸ਼ ਕਰੋ। ਇਹ ਨਹੀਂ ਹੈਗਾ ਵੀ ਐਂ ਇਕੱਠੇ ਜਿਹੇ ਹੋ ਕੇ ਬਹਿ ਗਏ ਜਾਂ ਕੁੱਬ ਜਿਹਾ ਪਾ ਲਿਆ ਜਾਂ ਕਿਵੇਂ, ਬਾਹਾਂ ਤੇ ਸਿੱਧਾ ਜਮਾਏ ਕੰਟਰੋਲ। ਇਹਦੇ ਨਾਲ ਤੁਹਾਡੇ ਰੀੜ੍ਹ ਦੀ ਹੱਡੀ ਨੂੰ ਸਿੱਧਾ ਖਿੱਚੋਗੇ ਜਦੋਂ, ਪੇਟ ਦੇ ਮਸਲ ਵੀ ਤੇ ਸਾਈਡਾਂ ਦੀ ਚਰਬੀ ਵੀ ਤੁਹਾਨੂੰ ਆਪ ਪਤਾ ਲੱਗ ਜਾਵੇਗਾ ਵੀ ਕਿਵੇਂ ਕਿਸ ਤਰ੍ਹਾਂ ਪਿਘਲ ਰਹੀ ਹੈ। ਉਸ ਤੋਂ ਬਾਅਦ ਪੈਣਾ ਉਹ ਵੀ ਸਿੱਧੇ ਜਮਾ ਫਲੈਟ, ਛਾਤੀ ਉੱਪਰ ਤੇ ਟੇਢਾ ਟੂਢਾ ਨਹੀਂ ਪੈਣਾ। ਜਿਵੇਂ ਵਿੰਗੇ ਜਿਹੇ ਪੈ ਜਾਂਦੇ, ਇਕੱਠੇ ਜਿਹੇ ਹੋ ਕੇ ਪੈ ਜਾਂਦੇ, ਉਹ ਨਹੀਂ ਪੈਣਾ, ਸਿੱਧਾ ਜਮਾ ਪੈਣ ਦਾ ਤਰੀਕਾ ਇਹ। ਉਸ ਤੋਂ ਬਾਅਦ ਆ ਜਾਓ ਤੁਰਨ ਦਾ ਤਰੀਕਾ। ਤੁਰਨ ਦਾ ਤਰੀਕਾ ਕੀ ਹੈ? ਪੈਰਾਂ ਨੂੰ ਜ਼ਿਆਦਾ ਬਾਹਰ ਕੱਢ ਕੇ ਨਹੀਂ ਤੁਰਨਾ, ਥੋੜ੍ਹਾ ਜਿਹਾ ਅੰਦਰ ਰੱਖ ਕੇ ਤੁਰਨ ਦੀ ਕੋਸ਼ਿਸ਼ ਕਰਨੀ ਹੈ। ਇਹ ਵੀ ਤੁਹਾਨੂੰ ਆਪਣੇ ਆਪ ਮਹਿਸੂਸ ਹੋਊਗਾ ਜਦੋਂ ਤੁਰੋਗੇ। ਤੁਰ ਕੇ ਦੇਖਿਓ 5-7 ਦਿਨਾਂ ਤੱਕ, ਤੁਹਾਨੂੰ ਆਪ ਨਾਲ ਤਾਂ ਆਦਤ ਬਣ ਜੂ, ਨਾਲੇ ਤੁਹਾਨੂੰ ਮਹਿਸੂਸ ਹੋਣ ਲੱਗ ਜੂ ਜਦੋਂ ਪੈਰ ਸਿੱਧੇ ਲੈ ਕੇ ਚੱਲੋਗੇ। ਜੇ ਥੋੜ੍ਹੇ ਫਲੈਟ ਕਰੋਗੇ, ਤੁਹਾਨੂੰ ਆਪ ਹੀ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗੂਗਾ। ਪੈਰ ਸਿੱਧੇ ਲਿਜਾ ਕੇ ਲੈ ਕੇ ਤੁਰਨਾ, ਇਹ ਜ਼ਰੂਰੀ ਹੈ। ਉਸ ਤੋਂ ਬਾਅਦ ਖੜਨਾ ਵੀ ਹੈ ਤਾਂ ਹਿੱਕ ਕੱਢ ਕੇ, ਛਾਤੀ ਕੱਢ ਕੇ, ਸਿੱਧਾ ਰੀੜ੍ਹ ਦੀ ਹੱਡੀ ਨੂੰ ਸਿੱਧਾ ਰੱਖ ਕੇ। ਬੈਠਣ ਦੇ ਤਰੀਕੇ ਹਰ ਵਾਰ ਇਹ ਨਹੀਂ ਹੈ ਵੀ ਇਸ ਤਰ੍ਹਾਂ ਹੋ ਜਾਂਦੇ ਆਪਾਂ, ਥੱਕ ਜੇ ਜਾਂਦੇ ਤਾਂ ਇਸ ਤਰ੍ਹਾਂ ਹੋ ਜਾਂਦੇ, ਫੇਰ ਇਸ ਤਰ੍ਹਾਂ ਹੋ ਜਾਂਦੇ। ਜ਼ਿਆਦਾਤਰ ਸਿੱਧੇ ਬੈਠਣ ਦੀ ਕੋਸ਼ਿਸ਼ ਕਰਨੀ ਹੈ, ਰੀੜ੍ਹ ਦੀ ਹੱਡੀ ਨੂੰ ਖਿੱਚ ਕੇ ਉੱਪਰ ਨੂੰ ਬੈਠਣਾ ਹੈ। ਉਸ ਤੋਂ ਬਾਅਦ ਆਇਓ ਵੀ ਆਪਾਂ ਹੁਣ ਕੀ ਕਰਨਾ ਹੈ, ਜਿਹੜਾ ਆਪਣਾ ਤੁਰਨ ਦਾ ਹੋ ਗਿਆ, ਬੈਠਣ ਦਾ ਹੋ ਗਿਆ ਤੇ ਪੈਣ ਦਾ ਹੋ ਗਿਆ। ਇਸ ਤੋਂ ਬਾਅਦ ਆ ਜਾਓ ਵੀ ਆਪਾਂ ਸ਼ਾਮ ਨੂੰ ਜੇ ਕਰ ਸਕਦੇ ਹਾਂ, ਟਾਈਮ ਹੈ ਤਾਂ ਹਲਕੀ ਫੁਲਕੀ ਐਕਸਰਸਾਈਜ਼ ਕਰ ਲਿਓ, ਨਹੀਂ ਲੋੜ ਨਹੀਂ। ਉਸ ਤੋਂ ਬਾਅਦ ਖਾਣਾ ਪੀਣਾ, ਕਿਸੇ ਦੇ ਪਿੱਛੇ ਨਾ ਲੱਗੋ ਵੀ ਆਹ ਖਾਣਾ, ਜੋ ਚੀਜ਼ ਜੀ ਕਰਦਾ ਤੁਹਾਡਾ ਖਾਓ। ਕੋਈ ਵਹਿਮ ਨਹੀਂ ਹੈ ਵੀ ਤਲੀ ਚੀਜ਼ ਨਹੀਂ ਖਾਣੀ, ਫਲਾਨਾ ਨਹੀਂ ਖਾਣਾ, ਧਿਉਂਕਾ ਨਹੀਂ ਖਾਣਾ। ਇਹ ਗੱਲਾਂ ਨੇ ਸਿਰਫ ਜਿਹੜੇ ਵੀ ਆਪਾਂ ਨੂੰ ਬੁੱਧੂ ਬਣਾਈ ਜਾਂਦੇ ਨੇ। ਜੋ ਚੀਜ਼ ਜੀ ਕਰਦਾ ਤੁਹਾਡਾ, ਖਾਓ ਢੰਗ ਨਾਲ। ਕੀ ਇਹਨੂੰ ਟਾਈਮ ਦੇ ਪਾਬੰਦ ਹੋ ਜਾਓ ਵੀ ਹਾਂ, ਅਸੀਂ ਭੁੱਖ ਲੱਗੇ ਤੋਂ ਖਾਣਾ, ਇਹ ਨਹੀਂ ਹੈਗਾ ਵੀ ਊਈਂ ਫਾਲਤੂ ਚੀਜ਼ ਕੋਈ ਸਾਹਮਣੇ ਪਈ ਹੈ ਤੇ ਚੱਕ ਕੇ ਖਾ ਲਈ। ਉਹਨੂੰ ਓਵਰ ਨਾ ਖਾਓ, ਥੋੜ੍ਹਾ ਜਿਹਾ ਭੁੱਖ ਰੱਖ ਕੇ ਖਾ ਲਓ। ਵੀ ਹੁਣ ਇੱਕੋ ਦਮ ਆਪਾਂ ਨੂੰ ਕੋਈ ਚੀਜ਼ ਮਿਲ ਗਈ ਤਾਂ ਉਹਨੂੰ ਆਪਾਂ ਇੱਕੋ ਦਮ ਹੀ ਖਾ ਲਈਏ ਤੇ ਓਵਰ ਖਾ ਲਈਏ, ਉਹਦਾ ਕੋਈ ਫਾਇਦਾ ਨਹੀਂ। ਪਾਣੀ ਵੱਧ ਤੋਂ ਵੱਧ ਪੀਣ ਦੀ ਕੋਸ਼ਿਸ਼ ਕਰਨੀ ਹੈ। ਪਾਣੀ ਪੀਣਾ ਨਾਰਮਲ, ਠੰਡਾ ਪਾਣੀ ਨਹੀਂ ਪੀਣਾ। ਜਦੋਂ ਠੰਡਾ ਪਾਣੀ ਪੀ ਲਿਆ, ਪਹਿਲਾਂ ਜੀਭ ਤੋਂ ਸਟਾਰਟ ਹੋ ਜਾਂਦਾ। ਜੀਭ ਤੋਂ ਸਟਾਰਟ ਹੋ ਕੇ ਇੱਥੇ ਨੁਕਸਾਨ ਪਹੁੰਚਾਊ, ਫਿਰ ਗਲ ਨੂੰ ਨੁਕਸਾਨ ਪਹੁੰਚਾਊ, ਫਿਰ ਅੰਤੜੀਆਂ ਨੂੰ ਨੁਕਸਾਨ ਪਹੁੰਚਾਊਗਾ, ਫਿਰ ਗਾਹਾਂ ਆਪਾਂ ਨੂੰ ਪੇਟ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ, ਕਬਜ਼ੀ ਹੋ ਜਾਂਦੀਆਂ, ਅੰਤੜੀਆਂ ਸੁੰਗੜ ਜਾਂਦੀਆਂ ਨੇ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਜਿਹੜਾ ਠੰਡਾ ਪਾਣੀ। ਉਸ ਤੋਂ ਬਾਅਦ ਕੀ ਹੈ, ਆਪਾਂ ਜਿਹੜਾ ਭੋਜਨ ਖਾਣਾ ਹੈ, ਉਹਨੂੰ ਹੌਲੀ ਹੌਲੀ, ਕੋਈ ਵੀ ਚੀਜ਼ ਖਾਣੀ ਪੀਣੀ ਹੈ, ਉਹਨੂੰ ਹੌਲੀ ਹੌਲੀ ਖਾਣਾ, ਤਾਂ ਜੋ ਉਹਦੇ ਵਿੱਚ ਆਪਣੀ ਜੀਭ ਚੋਂ ਇੱਕ ਲਾਰ ਨਿਕਲਦੀ ਹੁੰਦੀ ਹੈ ਜਿਹੜੀ, ਉਹ ਉਹਦੇ ਵਿੱਚ ਮਿਕਸ ਹੋ ਜਾਏ, ਚੰਗੀ ਤਰ੍ਹਾਂ ਮਿਕਸ ਹੋ ਕੇ ਉਹ ਆਪਾਂ ਨੂੰ ਭੋਜਨ ਛੇਤੀ ਪਚੂਗਾ। ਫਿਰ ਇਹ ਜ਼ਰੂਰੀ ਹੈ ਵੀ ਆਪਾਂ ਜਦੋਂ ਵੀ ਖਾਣਾ ਖਾਣਾ ਹੈ ਤਾਂ ਉਹਨੂੰ ਹੌਲੀ ਹੌਲੀ ਚੱਬ ਚੱਬ ਕੇ ਖਾਣਾ। ਇਹ ਨਹੀਂ ਹੈਗਾ ਵੀ ਕਾਹਲੀ ਦੇਣੇ ਆਏ ਖਾ ਕੇ ਆਪਾਂ ਤੁਰਦੇ ਬਣੇ। ਇਹ ਚੀਜ਼ ਦੀ ਗੌਰ ਜ਼ਰੂਰੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਵੀ ਆਪਣਾ ਖਾਣਾ ਜਿੰਨਾ ਛੇਤੀ ਵਧੀਆ ਪਚੂਗਾ, ਓਨੀ ਆਪਣਾ ਸਰੀਰ ਫਿੱਟ ਰਹੂਗਾ। ਉਸ ਤੋਂ ਬਾਅਦ ਆ ਜਾਓ ਪਾਣੀ, ਵੱਧ ਤੋਂ ਪਾਣੀ ਪੀਣਾ ਤੇ ਪਾਣੀ ਪੀਣਾ ਨਾਰਮਲ, ਜਿੰਨਾ ਹੋ ਸਕਦਾ ਨਾਰਮਲ ਪਾਣੀ ਪੀਓ, ਠੰਡਾ ਪਾਣੀ ਦੇ ਪਰਹੇਜ਼ ਕਰੋ। ਉਸ ਤੋਂ ਬਾਅਦ ਆ ਜਾਓ ਆਪਣਾ ਐਕਸਰਸਾਈਜ਼ ਹੋ ਗਈ ਸ਼ਾਮ ਦੀ, ਉਹ ਕਰੋ ਜੇ ਹੋ ਸਕਦੀ ਹੈ ਵੱਧ ਤੋਂ ਵੱਧ। ਕੋਈ ਚੱਕਰ ਨਹੀਂ, ਜਿਵੇਂ ਤੁਹਾਡਾ ਜੀ ਕਰਦਾ ਉਹ ਕਰੋ। ਇਹ ਨਹੀਂ ਹੈਗਾ ਵੀ ਆਪਾਂ ਦੁਖੀ ਹੋਣਾ ਜਾਂ ਤੰਗ ਹੋਣਾ। ਆਪਦੇ ਸਰੀਰ ਨੂੰ ਫਿੱਟ ਰੱਖਣ ਖਾਤਰ ਆਪਾਂ ਨੂੰ ਤੰਗ ਹੋਣ ਦੀ ਲੋੜ ਨਹੀਂ। ਜਿੰਨੀ ਭੁੱਖ ਹੈ ਤੁਹਾਨੂੰ ਉਨੀ ਰੋਟੀ ਖਾਓ, ਕੋਈ ਚੱਕਰ ਨਹੀਂ, ਕੁਛ ਖਾਓ ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ। ਬਾਅਦ ਜਦੋਂ ਆਪਾਂ ਦੁਪਹਿਰ ਦਾ ਕੋਈ ਚੀਜ਼ ਖਾਣੀ ਹੈ, ਉਹਨੂੰ ਘੱਟ ਖਾਓ। ਇਹ ਨਹੀਂ ਹੈਗਾ ਵੀ ਆਪਾਂ ਉਹ ਜ਼ਿਆਦਾ ਖਾ ਲਈਏ, ਤਾਂ ਜੋ ਆਪਾਂ ਨੂੰ ਸ਼ਾਮ ਦੀ ਭੁੱਖ ਹੈ ਜਿਹੜੀ ਉਹ ਜਲਦੀ ਲੱਗੇ ਤੇ ਸ਼ਾਮ ਦੀ ਰੋਟੀ ਵੀ ਆਪਾਂ ਜਲਦੀ ਖਾ ਲਈਏ। ਲਗਭਗ 4, 5, 4, 4.5 ਘੰਟੇ ਆਪਾਂ ਨੂੰ ਸ਼ਾਮ ਦੀ ਰੋਟੀ ਸੌਣ ਤੋਂ ਪਹਿਲਾਂ ਖਾ ਲੈਣੀ ਚਾਹੀਦੀ, ਤਾਂ ਜੋ ਉਹ ਚੰਗੀ ਤਰ੍ਹਾਂ ਪਚ ਸਕੇ ਤੇ ਆਪਾਂ ਨੂੰ ਵਧੀਆ ਉਹਦਾ ਰਿਜ਼ਲਟ ਮਿਲੇ। ਇਹਦੇ ਨਾਲ ਕੀ ਹੈ, ਜੇ ਆਪਾਂ ਐਟ ਏ ਟਾਈਮ ਰੋਟੀ ਖਾਵਾਂਗੇ ਲੇਟ ਤੇ ਥੋੜ੍ਹਾ ਜਿਹਾ ਗੇੜਾ ਦਿੱਤਾ ਤੇ ਪੈ ਗਏ, ਫਿਰ ਉਹ ਨੁਕਸਾਨ ਹੁੰਦਾ ਇਹਦੇ ਨਾਲ। ਆਪਾਂ ਨੂੰ ਰੋਟੀ ਉਹ ਜਿਹੜੀ ਹੈ ਸ਼ਾਮ ਦੀ, ਉਹ 4 ਕੁ ਘੰਟੇ ਸੌਣ ਤੋਂ ਪਹਿਲਾਂ ਖਾ ਲੈਣੀ ਚਾਹੀਦੀ। ਉਹਦੇ ਨਾਲ ਆਪਣੀ ਪਾਚਨ ਕਿਰਿਆ ਵਧੀਆ ਰਹਿੰਦੀ ਹੈ, ਨਾਲੇ ਸਰੀਰ ਫਿੱਟ ਰਹਿੰਦਾ। ਤੇ ਪੈਣ ਦਾ ਤਰੀਕਾ ਤੁਹਾਨੂੰ ਪਤਾ ਹੀ ਹੈ ਵੀ ਜ਼ਿਆਦਾ ਪੈਣ ਦੀ ਟਰਾਈ ਕਰਨੀ ਹੈ ਜਿਹੜੀ। ਅਸਲ ਕੀ ਹੈ, ਪੈਣ ਤੋਂ ਪਹਿਲਾਂ ਆਪਾਂ 15-20 ਮਿੰਟ ਜੇ ਬਾਹਾਂ ਨੂੰ ਪਿੱਛੇ ਖਿੱਚ ਕੇ ਤੇ ਲੱਤਾਂ ਨੂੰ ਸਾਹਮਣੇ ਵੱਲ ਖਿੱਚ ਕੇ ਪਈਏ, ਤਾਂ ਆਟੋਮੈਟਿਕਲੀ ਤੁਹਾਡੇ ਪੇਟ ਦੇ ਮਸਲ ਨੇ ਜਿਹੜੇ ਉਹ ਬਹੁਤ ਵਧੀਆ ਬਣਨਗੇ, ਤੁਹਾਡਾ ਪੇਟ ਫਲੈਟ ਹੋਊਗਾ ਤੇ ਤੁਹਾਡੀ ਚਰਬੀ ਵੀ ਘਟੂਗੀ। ਇਸ ਤਰ੍ਹਾਂ ਹੀ ਸਵੇਰੇ ਕਰਨਾ ਹੈ, ਇਸ ਤਰ੍ਹਾਂ ਹੀ ਪੈਣ ਤੋਂ ਪਹਿਲਾਂ ਕਰਨਾ ਹੈ। ਇਹ ਗਾਰੰਟੀ ਹੈ ਵੀ ਇਸ ਨਾਲ ਬਹੁਤ ਫਰਕ ਪੈਂਦਾ ਹੈ। ਬਾਕੀ ਹਰੇਕ ਬੰਦੇ ਦੇ ਆਪਣੇ ਆਪਣੇ ਢੰਗ ਤਰੀਕੇ ਹੁੰਦੇ ਨੇ। ਬਸ ਇਹੀ ਪੰਜ ਸੱਤ ਗੱਲਾਂ ਨੇ ਜਿਹੜੀਆਂ ਆਪਾਂ ਗੌਰ ਕਰ ਸਕਦੇ ਹਾਂ। ਮੇਨ ਪਾਣੀ, ਖਾਣਾ ਜਿਹੜਾ ਚੱਬ ਚੱਬ ਕੇ, ਤੇ ਪੈਣ ਦਾ ਤਰੀਕਾ, ਤੁਰਨ ਦਾ ਤਰੀਕਾ, ਬੈਠਣ ਦਾ ਤਰੀਕਾ, ਇਹ ਸਾਰੇ ਤਰੀਕੇ ਨੇ ਜਿਹੜੇ ਆਪਾਂ ਨੂੰ ਬਹੁਤ ਫਿੱਟ ਰੱਖਣ ਵਿੱਚ ਮਦਦ ਕਰਦੇ ਨੇ। ਕੁਛ ਖਾਈ ਪੀ ਜਾਓ, ਕੋਈ ਚੱਕਰ ਨਹੀਂ, ਐਵੇਂ ਇਹ ਲੋਕਾਂ ਨੂੰ ਬੁੱਧੂ ਬਣਾਉਣ ਦੀਆਂ ਗੱਲਾਂ ਨੇ। ਜਿਵੇਂ ਤੁਸੀਂ ਬਣੀ ਜਾਂਦੇ ਹੋ, ਬਣੀ ਜਾਓ। ਕੋਈ ਕਹਿੰਦਾ ਇਸ ਤਰ੍ਹਾਂ ਨਹੀਂ ਕਰਨਾ, ਇਸ ਤਰ੍ਹਾਂ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਇਹ ਸਭ ਗੱਲਾਂ ਨੇ। ਕੁਛ ਖਾਈ ਪੀ ਜਾਓ, ਬਸ ਆਪਦਾ ਥੋੜ੍ਹਾ ਜਿਹਾ ਧਿਆਨ ਨਾਲ ਖਾਓ, ਘੱਟ ਖਾਓ। ਇਹ ਨਹੀਂ ਹੈ ਵੀ ਆਪਾਂ ਓਵਰ ਖਾਣਾ। ਭੁੱਖ ਲੱਗਦੀ ਹੈ ਜਦੋਂ, ਉਦੋਂ ਖਾਓ। ਹੁਣ ਸਾਹਮਣੇ ਚੀਜ਼ ਪਈ ਹੈ, ਇਹ ਨਹੀਂ ਹੈਗਾ ਵੀ ਚੱਕ ਕੇ ਖਾ ਲਈ। ਇਹ ਪੰਜ ਸੱਤ ਗੱਲਾਂ ਨੇ ਜਿਹੜੀਆਂ ਪਾਣੀ ਵਾਲਾ ਤੇ ਪੈਣ ਰਹਿ, ਬੈਠਣ ਉੱਠਣ ਰਹਿਣ ਦਾ ਢੰਗ ਤੇ ਤਣਾਅ ਮੁਕਤ ਹੋ ਕੇ ਵਧੀਆ ਨੀਂਦ ਆਉਣੀ। ਹੋਰ ਕੁਛ ਨਹੀਂ ਹੈ। ਸਭ ਤੁਹਾਡਾ ਸਰੀਰ ਤੁਹਾਨੂੰ 10 ਦਿਨਾਂ 'ਚ ਦੱਸਣ ਲੱਗ ਜੂਗਾ ਵੀ ਇਹ ਪੈਣ, ਉੱਠਣ, ਬੈਠਣਾ, ਪਾਣੀ, ਖਾਣ ਪੀਣ ਦਾ ਤੁਹਾਡਾ ਢੰਗ ਵਧੀਆ ਹੋ ਗਿਆ। ਤੇ ਸਮੇਂ ਦੇ ਪਾਬੰਦ ਬਣੋ, ਸੁਨੇਹਾ ਉੱਠੋ ਤੇ ਉੱਠ ਕੇ ਆਪਣੇ ਐਕਸਰਸਾਈਜ਼ ਕਰੋ, ਵਧੀਆ ਨਹਾਵੋ ਧੋਵੋ, ਫਰੈਸ਼ ਰਹੋ, ਸਰੀਰ ਨੂੰ ਫੁਰਤੀ 'ਚ ਰੱਖੋ। ਤੁਹਾਨੂੰ ਆਪਣਾ ਸਰੀਰ 5-10 ਦਿਨਾਂ ਦੇ ਵਿੱਚ ਹੀ ਹੌਲਾ ਲੱਗਣ ਲੱਗ ਜੂ। ਧੰਨਵਾਦ।